ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਵਧੀਆ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਗੱਲ ਕਰ ਰਹੇ ਹਾਂ ਨਾਵਲ Garib Di Dunia। Garib Di Dunia Nanak Singh ji ਦਾ ਪ੍ਰਸਿੱਧ ਪੰਜਾਬੀ ਨਾਵਲ ਹੈ, ਜੋ ਸਮਾਜ ਦੇ ਗਰੀਬ, ਪੀੜਤ ਅਤੇ ਆਮ ਵਰਗ ਦੇ ਲੋਕਾਂ ਦੀ ਜ਼ਿੰਦਗੀ ਦਰਸਾਉਂਦਾ ਹੈ। ਉਹਨਾਂ ਦੀਆਂ ਸਮੱਸਿਆਵਾਂ ਅਤੇ ਸੰਘਰਸ਼ ਨੂੰ ਕੇਂਦਰ ਵਿੱਚ ਰੱਖ ਕੇ ਲਿਖਿਆ ਗਿਆ ਹੈ। ਇਸ ਨਾਵਲ ਦੇ ਰਾਹੀਂ ਲੇਖਕ ਨੇ ਪੰਜਾਬੀ ਸਮਾਜ ਵਿੱਚ ਆਰਥਿਕ ਵਿਭਿੰਨਤਾ, ਅਨਿਆਂ, ਪ੍ਰਥਾਵਾਂ ਅਤੇ ਨਾ ਇਨਸਾਫੀ ਉੱਤੇ ਤੇਜ਼ ਪ੍ਰਹਾਰ ਕੀਤਾ ਗਿਆ ਹੈ। ਨਾਵਲ ਵਿੱਚ ਗਰੀਬ ਵਰਗ ਦੀ ਨਿਰਾਸ਼ਾ, ਸੰਘਰਸ਼ ਅਤੇ ਆਸ ਦੀ ਕਹਾਣੀ ਹੈ। ਅਮੀਰ ਗਰੀਬ ਦੀਆਂ ਦੂਰੀਆਂ, ਪੀੜਤ ਲੋਕਾਂ ਦੀ ਹਲ ਦੇ ਹਾਲਾਤ ਅਤੇ ਉਹਨਾਂ ਉੱਤੇ ਹੋ ਰਹੇ ਜ਼ੁਲਮ ਨੂੰ ਦਰਸਾਇਆ ਗਿਆ ਹੈ। ਨਾਵਲ ਦਾ ਮੁੱਖ ਕਿਰਦਾਰ ਜਦੋਂ ਆਪਣੀਆਂ ਆਸਾਂ ਅਤੇ ਮਰਿਆਵਾਂ ਲਈ ਸੰਘਰਸ਼ ਕਰਦੇ ਨੇ, ਤਾਂ ਉਹਨਾਂ ਦੇ ਦੁੱਖ, ਸੁੱਖ, ਉਮੀਦ ਅਤੇ ਵਿਸ਼ਵਾਸ ਪਾਠਕਾਂ ਨੂੰ ਅੰਦਰੋਂ ਛੂੰਹਦੇ ਨੇ। ਨਾਵਲ ਵਿੱਚ ਦਿਖਾਇਆ ਗਿਆ ਹੈ ਕਿ ਕਿੱਦਾਂ ਗਰੀਬੀ ਕੇਵਲ ਆਰਥਿਕ ਹੀ ਨਹੀਂ, ਸਗੋਂ ਸਮਾਜਿਕ ਅਤੇ ਮਨੋਵਿਗਿਆਨਕ ਪੀੜਾ ਵੀ ਬਣ ਜਾਂਦੀ ਹੈ। ਨਾਨਕ ਸਿੰਘ ਜੀ ਨੇ ਸਮਾਜ ਅਤੇ ਰਾਜਨੀਤੀ ਉੱਪਰ ਪ੍ਰਸ਼ਨ ਚੁੱਕੇ ਨੇ ਕਿ ਕਿਵੇਂ ਪਰਿਵਰਤਨ ਕਰਕੇ ਅਮਨ, ਨਾ ਇਨਸਾਫੀ ਅਤੇ ਸਮਾਨਤਾ ਆ ਗਈ ਹੈ। Garib Di Dunia ਸਿਰਫ ਇੱਕ ਕਹਾਣੀ ਨਹੀਂ, ਸਗੋਂ ਸਮਾਜਿਕ ਸੰਵੇਦਨਾਵਾਂ ਅਤੇ ਬਦਲਾਅ ਦੀ ਲੋੜ ਦਾ ਦੱਸਣ ਵਾਲਾ ਸਮਾਜ ਸ਼ਾਸਤਰੀ ਪ੍ਰਗਟਾਵਾ ਹੈ। ਇਹ ਨਾਵਲ ਪਾਠਕਾਂ ਨੂੰ ਸਮਾਜਿਕ ਜ਼ਿੰਮੇਵਾਰੀ, ਹਮਦਰਦੀ ਅਤੇ ਇਨਸਾਫੀ ਦੀ ਪ੍ਰੇਰਨਾ ਦਿੰਦਾ ਹੈ। ਸੋ ਦੋਸਤੋ, ਇਹ ਨਾਵਲ ਦੇ ਜੇ ਦੇ ਜੇ ਤੁਸੀਂ ਪਾਤਰਾਂ ਬਾਰੇ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਉਸ ਦੇ ਉੱਤੇ ਵੀਡੀਓ ਬਣਾਉਣ ਦੀ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਕਮੈਂਟ ਕਰੋ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹਿੰਦਾ। ਤੇ ਵੀਡੀਓ ਕਿੱਦਾਂ ਬਣੀ ਹੈ, ਇਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਿਆ ਕਰੋ। ਜੇ ਕੋਈ ਚੇਂਜ ਕਰਨ ਵਾਲਾ ਹੈਗਾ ਤਾਂ ਸਾਨੂੰ ਜ਼ਰੂਰ ਦੱਸੋ, ਅਸੀਂ ਜ਼ਰੂਰ ਕੁਝ ਨਾ ਕੁਝ ਚੇਂਜ ਕਰਾਂਗੇ। ਤੇ ਬਾਕੀ ਚੜ੍ਹਦੀ ਕਲਾ ਬਾਈ ਸਾਰਿਆਂ ਦਾ, ਤੁਹਾਡਾ ਸਭ ਦਾ ਧੰਨਵਾਦ। ਸਤਿ ਸ੍ਰੀ ਅਕਾਲ।